ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Amazing Punjab ਤੇ ਮੈਂ ਹਾਂ ਗੁਰਪ੍ਰੀਤ ਕੌਰ। ਤੇ ਦੋਸਤੋ, ਅੱਜ ਮੈਂ ਫਿਰ ਪਹੁੰਚੀ ਹੋਈ ਹਾਂ ਪਟਿਆਲਾ ਦੇ ਵਿੱਚ, ਅਹ, ਜਿੱਥੇ ਕਿ ਨਿਊਟਰੀ ਕੁਲਚੇ ਵਾਲਿਆਂ ਦੇ ਕੋਲ ਪਹੁੰਚੇ ਹੋਏ ਹਾਂ, ਜਿਨ੍ਹਾਂ ਦੇ ਕੁਲਚੇ ਬਹੁਤ ਜ਼ਿਆਦਾ ਫੇਮਸ ਨੇ।
ਨਿਊਟਰੀ ਕੁਲਚੇ ਵਾਲਾ।
ਤਾਂ ਉਹਨਾਂ ਦਾ ਇੱਕ ਜਿਹੜਾ ਸੂਪ ਹੈ, ਉਹ ਵੀ ਬਹੁਤ ਫੇਮਸ ਹੈ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹ ਕੰਮ ਜਿਹੜਾ ਉਹਨਾਂ ਨੇ ਕਦੋਂ ਤੋਂ ਸ਼ੁਰੂ ਕੀਤਾ ਹੈ। ਅਹ, ਸਭ ਤੋਂ ਪਹਿਲਾਂ ਆਪਾਂ ਭਾਜੀ ਦਾ ਸਵਾਗਤ ਕਰ ਲੈਂਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਭਾਜੀ?
ਠੀਕ ਹੈ ਜੀ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਕੰਮ ਕਿਵੇਂ ਚੱਲਦਾ?
ਵਧੀਆ ਜੀ, ਬਹੁਤ ਵਧੀਆ।
ਚਲੋ ਜੀ, ਵਧੀਆ ਚਾਹੀਦਾ। ਅੱਛਾ ਭਾਜੀ, ਅਹ, ਇਹ ਕਾਰਟ ਲਾਉਣ ਦਾ ਸਬੱਬ ਕਿਵੇਂ ਬਣਿਆ?
ਇਹ ਕਾਰਟ ਜੀ ਮੈਂ ਲੋਕਡਾਊਨ ਤੋਂ ਬਾਅਦ ਲਾਈ ਹੈ ਜੀ।
ਅੱਛਾ ਜੀ।
ਉਸ ਤੋਂ ਪਹਿਲਾਂ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀਗਾ ਤੇ ਤਿੰਨ ਸਾਲ ਤਿੰਨ ਸਾਲ ਮੈਂ ਮਲੇਸ਼ੀਆ ਲਾ ਕੇ ਆਇਆ।
ਹਾਂ।
ਐਕਚੁਅਲੀ ਉੱਥੇ ਜਾ ਕੇ ਤਬੀਅਤ ਖਰਾਬ ਹੋ ਗਈ ਸੀਗੀ ਢਾਈ ਸਾਲ ਬਾਅਦ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਆ ਕੇ ਫਿਰ ਫ੍ਰੀ ਰਿਹਾ, ਆਟੋ ਚਲਾਇਆ ਤੇ ਫਿਰ ਲੋਕਡਾਊਨ ਤੋਂ ਬਾਅਦ ਕੋਈ ਕੰਮ ਹੈ ਨਹੀਂ ਸੀ, ਫਿਰ ਕਾਰਟ ਦਾ ਕੰਮ ਸਟਾਰਟ ਕੀਤਾ।
ਹੂੰ ਹੂੰ ਹੂੰ। ਅੱਛਾ ਭਾਜੀ, ਤੁਸੀਂ ਅਹ, ਇੰਨਾ ਕੁਝ ਬਣਾ ਲੈਂਦੇ ਹੋ, ਤੁਸੀਂ ਇਹ ਕਿ- ਸਿੱਖੇ ਹੋਏ ਹੋ?
ਹਾਂਜੀ, ਸਿੱਖੇ ਹੋਏ ਵੀ ਆ ਜੀ, ਕੁਛ ਆਪ ਵੀ ਇੰਟਰਸਟ ਹੈਗਾ ਕਰਨ ਦਾ ਜੀ। ਹਾਂਜੀ, ਕਰਦੇ ਨੇ ਜੀ, ਉਹਨਾਂ ਨੂੰ ਵੀ ਸ਼ੌਂਕ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ
ਅੱਛਾ, ਮਿਸਿਸ ਪਿੱਛੇ ਖੜੇ ਹੋਏ ਨੇ, ਆਜੋ ਤੁਸੀਂ ਵੀ ਅੱਗੇ ਆਜੋ।
ਹਾਂਜੀ।
ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ?
ਬਹੁਤ ਵਧੀਆ ਤੁਸੀਂ।
ਬਸ ਬਹੁਤ ਵਧੀਆ। ਅੱਛਾ ਮੈਮ, ਕਿਵੇਂ ਦਾ ਲੱਗਦਾ ਹੈ ਜਦੋਂ ਆਪਾਂ ਅ, ਆਪਣੇ ਹਨਾ ਜੀਵਨ ਸਾਥੀ ਦਾ ਸਾਥ ਦਿੰਦੇ ਆ ਤੇ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਘਰਦਿਆਂ ਵਾਸਤੇ, ਤਾਂ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ?
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ।
ਹਾਂਜੀ।
ਉਹਦੇ ਨਾਲ ਮੋਢਾ ਜੋੜ ਕੇ ਅਸੀਂ ਅ, ਚੱਲਦੇ ਹਾਂ, ਬਹੁਤ ਵਧੀਆ ਲੱਗਦਾ ਹੈ ਜੀ।
ਜੀ। ਹੂੰ। ਅੱਛਾ, ਅ, ਭਾਜੀ ਉਹਨਾਂ ਦਾ ਸੁਭਾਅ ਕਿਵੇਂ ਦਾ?
ਬਹੁਤ ਵਧੀਆ ਜੀ, ਬਹੁਤ ਨਾਈਸ ਨੇ।
ਖਾਸ ਕਰਕੇ ਔਰਤਾਂ ਹੁੰਦੀਆਂ ਨੇ ਨਾ, ਅ, ਘਰ ਵਾਲੇ ਦਾ ਸਪੋਰਟ ਹੋਣਾ ਚਾਹੀਦਾ ਹਨਾ, ਤੇ ਤੁਹਾਨੂੰ ਕਿਵੇਂ ਦਾ ਸਪੋਰਟ ਆ?
ਅ, ਬਹੁਤ ਵਧੀਆ ਸਪੋਰਟ ਹੈਗਾ ਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ, ਆਪਣੇ ਕੋਲ ਕੀ ਕੀ ਚੀਜ਼ਾਂ ਨੇ?
ਮੇਰੇ ਕੋਲ ਸਰਦੀਆਂ ਦੇ ਵਿੱਚ ਤਾਂ ਹੈਗੇ ਨੇ ਸੂਪ ਨੇ ਵੈਜੀਟੇਰੀਅਨ, ਚਨੇ ਦਾ, ਮਸ਼ਰੂਮ ਦਾ, ਸਾਡਾ ਫੇਮਸ ਮਸ਼ਰੂਮ ਦਾ, ਮਿਕਸ ਵੈਜ ਸੂਪ ਹੈ, ਟੋਮੈਟੋ ਹੈ, ਸਵੀਟ ਕੋਰਨ ਹੈ ਤੇ ਗ੍ਰੇਵੀ ਨਿਊਟਰੀ ਕੁਲਚਾ ਕੁਲਚੇ।
ਹੂੰ। ਜੀ। ਅੱਛਾ ਜੀ। ਹਾਂ। ਅੱਛਾ ਜੀ। ਜੀ। ਅਹ ਭਾਜੀ, ਤੇ ਇੱਕ ਤੁਹਾਡੇ ਨਿਊਟਰੀ ਕੁਲਚਾ ਬਹੁਤ ਫੇਮਸ ਆ ਨਾ, ਤਾਂ ਕਿਵੇਂ ਦਿਮਾਗ 'ਚ ਆਇਆ ਵੀ ਮੈਂ ਇਹ ਵਾਲਾ ਕੁਲਚਾ ਬਣਾਉਣਾ?
ਜਦੋਂ ਅਸੀਂ ਕਾਰਟ ਸਟਾਰਟ ਕੀਤੀ ਹੈ ਨਾ, ਉਦੋਂ ਸੂਪ ਦਾ ਕੰਮ ਸਟਾਰਟ ਕੀਤਾ ਸੀਗਾ ਪਹਿਲਾਂ।
ਅੱਛਾ, ਕੱਲਾ ਪਹਿਲਾਂ ਸੂਪ ਦਾ ਸੀਗਾ।
ਹਾਂਜੀ, ਇਕੱਲੇ ਸੂਪ ਦਾ।
ਹੂੰ।
ਤੇ ਫਿਰ ਸੂਪ ਤੋਂ ਬਾਅਦ ਸੀਜ਼ਨ ਆਫ ਹੋਣ ਦੇ ਵਿੱਚ ਗਰਮੀਆਂ ਦੇ ਵਿੱਚ ਵੀ ਕੋਈ ਹੋਰ ਹੈ ਨਹੀਂ ਸੀਗਾ, ਫਿਰ ਸੋਚਿਆ ਵੀ ਨਿਊਟਰੀ ਕੁਲਚਾ ਲਾਵਾਂਗੇ, ਇਕੱਲਾ ਨਿਊਟਰੀ ਕੁਲਚਾ।
ਹੂੰ। ਹਾਂਜੀ। ਹੂੰ।
ਉਸ ਤੋਂ ਬਾਅਦ ਫਿਰ ਸਟੱਫ ਕੁਲਚਾ ਔਰ ਗ੍ਰੇਵੀ ਨਿਊਟਰੀ ਕੁਲਚਾ ਸਟਾਰਟ ਕੀਤਾ ਸੀ।
ਅੱਛਾ ਜੀ, ਮਤਲਬ ਕਿ ਤਿੰਨ ਤਰ੍ਹਾਂ ਦੇ ਤੁਸੀਂ ਇੱਥੇ ਕੁਲਚੇ ਦਿੰਦੇ ਹੋ ਜੀ।
ਤੇ ਹਾਂਜੀ, ਤਿੰਨ ਤਰ੍ਹਾਂ ਦੇ ਬਣਾਉਂਦੇ ਸੀਗੇ, ਲੇਕਿਨ ਜਿਹੜਾ ਸਟਫਿੰਗ ਵਾਲਾ ਉਹ ਬੰਦ ਕਰਤਾ।
ਅੱਛਾ, ਉਹ ਬੰਦ ਕਰਤਾ, ਜ਼ਿਆਦਾ ਹੁਣ ਲੋਕੀ ਨਿਊਟਰੀ।
ਹਾਂ, ਜ਼ਿਆਦਾ ਨਿਊਟਰੀ ਵਾਲਾ, ਗ੍ਰੇਵੀ ਵਾਲਾ ਪਸੰਦ ਕਰਦੇ ਨੇ।
ਹਾਂ, ਬਿਲਕੁਲ।
ਬਾਕੀ ਇਹ ਜਿਹੜੇ ਆਮ ਸਿੰਪਲ ਕੁਲਚੇ ਹੁੰਦੇ ਨੇ ਇਹ ਆਲੂ ਛੋਲੇ,
ਅੱਛਾ, ਇਹ ਆਮ ਸਿੰਪਲ ਕੁਲਚਾ, ਤੇ ਉਹ ਨਿਊਟਰੀ ਕੁਲਚੇ ਦਾ ਕਿੱਥੇ ਗਿਆ ਮਟੀਰੀਅਲ, ਕਿ ਇਹੀ ਹੈ?
ਇਹ ਗ੍ਰੇਵੀ ਹੈ, ਇਦਾਂ ਗਰਮ ਕਰਕੇ ਪਲੇਟ 'ਚ ਪਾ ਕੇ ਦਿੰਦੇ।
ਅੱਛਾ। ਅੱਛਾ, ਮਾੜਾ ਜਿਹਾ ਹਿਲਾਇਓ, ਦਿਖਾ ਦਿਓ ਪਹਿਲਾਂ ਸਾਡੇ ਦਰਸ਼ਕਾਂ ਦੇ ਮੂੰਹ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਜਾਏ ਜਿਹੜਾ ਉਹਨੂੰ ਦੇਖਦੇ ਸਾਰੇ।
ਹਾਂਜੀ ਹਾਂਜੀ, ਇਹ ਨਿਊਟਰੀ ਹੈ ਜੀ।
ਅੱਛਾ, ਇਹ ਨਿਊਟਰੀ ਕੁਲਚਾ।
ਹਾਂਜੀ, ਇਹ ਆਪਣੇ ਆਪ ਪ੍ਰਿਪੇਅਰ ਕੀਤੀ ਹੋਈ ਹੈ, ਆਪਣੇ ਮਸਾਲੇ ਲਿਆ ਕੇ ਹਾਂਜੀ ਤਿਆਰ ਕਰ ਰੱਖੇ।
ਅੱਛਾ ਜੀ। ਜੀ, ਕਰਦੇ ਹੁੰਦੇ ਆ ਮਸਾਲੇ।
ਹਾਂਜੀ ਹਾਂਜੀ।
ਜੀ। ਤੇ ਭਾਜੀ, ਇੱਧਰ ਜਿਹੜੇ ਸੂਪ ਨੇ, ਮਾੜਾ ਜਿਹਾ ਇਹਨਾਂ ਦੇ ਵੀ ਦਰਸ਼ਨ ਕਰਵਾ ਦਿਓ।
ਇਹ ਟੋਮੈਟੋ ਸੂਪ ਹੈ ਜੀ, ਮਤਲਬ ਓਰੀਜਨਲ ਟੋਮੈਟੋ ਗ੍ਰਾਈਂਡ ਕਰਕੇ ਫਿਰ ਬਣਾਇਆ ਹੋਇਆ।
ਅੱਛਾ ਜੀ। ਅੱਛਾ ਭਾਜੀ, ਤੁਸੀਂ ਖੁਦ ਬਣਾ ਲੈਂਦੇ ਹੋ ਹਨਾ, ਘਰੇ ਕਹਿੰਦੇ ਹੋ?
ਹਾਂਜੀ, ਖੁਦ, ਹਾਂਜੀ ਹਾਂ, ਸਾਰੀ ਪ੍ਰੀਪਰੇਸ਼ਨ ਆਪ ਕੀਤੀ, ਤਿਆਰੀ ਕੀਤੀ ਹੋਈ ਹੈ।
ਤੇ ਅ, ਕਿੱਦਾਂ? ਅੱਛਾ ਜੀ।
ਹਾਂਜੀ,
ਭਾਜੀ, ਕਿੰਨਾ ਕੁ ਟਾਈਮ ਲੱਗ ਜਾਂਦਾ ਇਹ ਚੀਜ਼ਾਂ ਤਿਆਰ ਕਰਨ ਦੇ ਵਿੱਚ ਤੁਹਾਨੂੰ?
ਇਹ ਤਾਂ ਤਕਰੀਬਨ ਸਾਰੇ ਦਿਨ ਦਾ ਹੀ ਕੰਮ ਹੈ, ਸਵੇਰ ਤੋਂ ਲੈ ਕੇ।
ਓਹੋ।
ਇਹ ਮਸ਼ਰੂਮ ਸੂਪ ਹੈ ਜੀ।
ਅੱਛਾ ਜੀ, ਮਸ਼ਰੂਮ ਸੂਪ, ਓਕੇ।
ਹਾਂਜੀ,
ਤੇ ਭਾਜੀ, ਕਿਵੇਂ ਬਣਾਈਦਾ ਇਹ ਸੂਪ ਜਿਹੜਾ?
ਇਹ ਵੈਜੀਟੇਬਲ ਸੂਪ ਹੈ।
ਅੱਛਾ, ਇਹ ਵੈਜੀਟੇਬਲ ਸਾਰੀਆਂ ਸਬਜ਼ੀਆਂ ਮਿਲਾ ਕੇ ਹੋ ਗਿਆ।
ਹਾਂਜੀ, ਔਰ ਇਹ ਬਲੈਕ ਚਨੇ ਦਾ ਜੀ,
ਤੇ ਇੱਕ ਆਪਣੇ ਕੋਲ ਇਹ ਆ, ਇਹਦੇ ਵਿੱਚ ਕੀ ਕੀ ਹੁੰਦਾ?
ਇਕੱਲੇ ਚਨੇ ਦਾ ਹੀ ਸੂਪ ਹੈ ਜੀ। ਚਨੇ ਚਨੇ ਬੋਇਲ ਕਰਕੇ ਜਿਹੜਾ ਉਹਨਾਂ ਦਾ ਪਾਣੀ ਹੁੰਦਾ, ਉਹ ਸੂਪ ਬਣਾਇਆ ਜਾਂਦਾ।
ਅੱਛਾ ਜੀ।
ਹਾਂਜੀ,
ਤੇ ਤੁਸੀਂ ਇਕੱਲੇ ਬਣਾਉਂਦੇ ਹੋ? ਮੈਮ ਥੋੜੀ ਹੈਲਪ ਕਰਦੇ ਆ ਕਿ ਨਹੀਂ?
ਹੈਲਪ ਕਰਦੇ ਨੇ। ਔਰ ਇਕੱਲੇ ਦਾ ਦੇਖੋ ਨਹੀਂ ਵੀ ਹੁੰਦਾ ਹੈਗਾ ਇਕੱਲੇ ਦੇ।
ਹਾਂ, ਮੈਂ ਕਿਹਾ ਮੈਂ ਕਿਹਾ ਕਿਤੇ ਕ੍ਰੈਡਿਟ ਇਕੱਲੇ ਲੈ ਚੱਲੇ ਹੋ ਹੈ ਮੈਮ।
ਨਹੀਂ ਨਹੀਂ, ਦੇਖੋ ਇਕੱਲਾ ਦਾ ਕੋਈ ਵੀ ਸਕਸੈਸ ਨਹੀਂ ਹੋ ਸਕਦਾ ਹੈਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਜੇ ਫੈਮਿਲੀ ਸਪੋਰਟ ਹੋਏਗੀ ਤਾਂ ਹੀ ਸਕਸੈਸ ਹੋਏਗਾ।
ਹੂੰ, ਬਿਲਕੁਲ ਜੀ। ਅੱਛਾ ਭਾਜੀ, ਘਰ ਦੇ ਵਿੱਚ ਵਾਈਫ ਨੂੰ ਛੱਡ ਕੇ ਅ, ਹੋਰ ਕਿਸੇ ਦਾ ਸਪੋਰਟ ਹੈਗਾ ਸੀ?
ਬਿਲਕੁਲ, ਸਾਰਿਆਂ ਦੀ ਸਪੋਰਟ ਹੈ ਜੀ।
ਸਾਰਿਆਂ ਦਾ।
ਹਾਂਜੀ ਹਾਂ।
ਅੱਛਾ ਭਾਜੀ, ਜੋ ਤੁਸੀਂ ਆਟੋ ਕਹਿੰਦੇ, ਤੁਸੀਂ ਆਟੋ ਵੀ ਚਲਾਇਆ ਹਨਾ, ਤੇ ਉਹ ਆਟੋ ਚਲਾਉਂਦੇ ਵਕਤ ਤੁਹਾਨੂੰ ਇਦਾਂ ਕਦੇ ਹੈ ਸੀ ਵੀ ਮੇਰਾ ਕਦੇ ਆਪਣਾ ਕੰਮ ਹੋਊਗਾ, ਮੈਂ ਕਦੇ ਕਾਰਟ ਵੀ ਚਲਾਊਂਗਾ?
ਹਾਂਜੀ, ਆਟੋ ਵੀ ਚਲਾਇਆ। ਨਹੀਂ, ਕਦੇ ਇਦਾਂ ਤਾਂ ਨਹੀਂ ਸੋਚਿਆ ਸੀਗਾ।
ਹਾਂ।
ਐਕਚੁਅਲੀ ਨਾ ਮੈਂ ਹਿੱਪ ਖਰਾਬ ਹੋ ਗਈ ਸੀ ਮੇਰੀ, ਹਿੱਪ ਰਿਪਲੇਸਮੈਂਟ ਤੋਂ ਬਾਅਦ ਹੀ ਇਹ ਤਿਆਰ ਕੀਤਾ ਮੈਂ ਆਪਣਾ ਸਾਰਾ।
ਅੱਛਾ ਜੀ। ਅੱਛਾ।
ਡਾਕਟਰਾਂ ਨੇ ਮਨਾ ਕਰਤਾ ਸੀ ਕੰਮ ਕਰਨ ਨੂੰ ਔਰ ਆਟੋ ਚਲਾਉਣ ਤੋਂ ਵੀ।
ਹਾਂ, ਬੈਠਣਾ ਹਨਾ ਵੀ ਨਹੀਂ ਚਾਹਿਆ।
ਹਾਂ, ਤੇ ਉਸ ਟਾਈਮ ਫਿਰ ਆਪਣੀ ਕਾਰਟ ਲੈ ਕੇ, ਠੀਕ ਹੈ, ਘਰ ਦੇ ਵਿੱਚੋਂ ਹੀ ਭਾਂਡੇ ਲੈ ਕੇ ਉਦੋਂ ਕੰਮ ਸਟਾਰਟ ਕੀਤਾ ਸੀ ਕਿ ਉਹ ਬਕਾਇਦਾ ਇਹਨਾਂ ਨੇ ਹੀ ਕੀਤਾ ਸੀ।
ਹੂੰ। ਅੱਛਾ ਜੀ। ਅੱਛਾ।
ਹਾਂ, ਇਹ ਬਣਾ ਕੇ ਦਿੰਦੇ ਸੀ, ਮੈਂ ਲੈ ਲੈ ਕੇ ਆਉਂਦਾ ਸੀ।
ਹੂੰ। ਹਾਂ।
ਤੇ ਉਸ ਤੋਂ ਬਾਅਦ ਫਿਰ ਜਦੋਂ ਸੀਜ਼ਨ ਆਫ ਹੋਇਆ, ਫਿਰ ਨਿਊਟਰੀ ਕੁਲਚੇ ਦਾ ਵੀ ਸਟਾਰਟ ਕੀਤਾ।
ਹੂੰ। ਅੱਛਾ ਭਾਜੀ, ਕਹਿੰਦੇ ਨੇ ਜਦੋਂ ਆਪਾਂ ਕੰਮ ਸ਼ੁਰੂ ਕਰਦੇ ਆ ਨਾ, ਆਪਣੇ ਮਨ ਦੇ ਵਿੱਚ ਨਾ ਇਹ ਗੱਲ ਆ ਜਾਂਦੀ ਹੈ ਵੀ ਪਤਾ ਨਹੀਂ ਚੱਲੇਗਾ ਕਿ ਨਹੀਂ ਚੱਲੇਗਾ, ਹਨਾ?
ਹਾਂ, ਹੁੰਦਾ ਹੈ, ਬਿਲਕੁਲ
ਹੁੰਦਾ ਆ ਵੀ ਆਪਾਂ ਪਹਿਲੇ ਦਿਨ ਜਾਣਾ। ਤੁਹਾਨੂੰ ਲ- ਲੱਗਿਆ ਕਦੇ ਇਦਾਂ ਵੀ ਮੈਂ ਅੱਜ ਪਹਿਲੇ ਦਿਨ ਜਾ ਰਿਹਾ, ਵੀ ਪਤਾ ਨਹੀਂ ਚੱਲਣਾ ਹੈ ਕਿ ਨਹੀਂ ਚੱਲਣਾ? ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਵੱਡੇ ਤੋਂ ਵੱਡੇ ਮਾਹਰ ਬੈਠੇ ਹੋਏ ਨੇ ਇਹਨਾਂ ਚੀਜ਼ਾਂ ਦੇ।
ਬਿਲਕੁਲ ਬਿਲਕੁਲ ਜੀ। ਪਰ
ਤੇ ਕਿਵੇਂ ਲੱਗਿਆ ਤੁਹਾਨੂੰ? ਲੱਗਿਆ ਸੀਗਾ?
ਹੁੰਦਾ ਤਾਂ ਹੈਗਾ ਸੀਗਾ ਪਹਿਲਾਂ ਪਹਿਲ ਜਦੋਂ ਸਟਾਰਟ ਕੀਤਾ, ਐਵੇਂ ਹੋਇਆ ਵੀ ਪਤਾ ਨਹੀਂ ਚੱਲੇਗਾ ਕਿ ਨਹੀਂ ਚੱਲੇਗਾ, ਵੀ ਹੁਣ ਕਰ ਵੀ ਲਿਆ, ਕੀ ਕਰਾਂਗੇ, ਇਸ ਤੋਂ ਬਾਅਦ ਕੀ ਹੋਏਗਾ।
ਹੂੰ। ਹਾਂ।
ਪਰ ਨਹੀਂ, ਮਿਹਨਤ ਕੀਤੀ ਹੈ, ਮਿਹਨਤ ਦਾ ਫਲ ਮਿਲਦਾ ਹੀ ਮਿਲਦਾ ਹੈ।
ਹੂੰ। ਹੂੰ। ਹਾਂ, ਕਹਿੰਦੇ।
ਠੀਕ ਹੈ, ਪਰਮਾਤਮਾ ਦੇ ਭਰੋਸਾ ਰੱਖੋ, ਹਮੇਸ਼ਾ ਉਹਦੇ ਅੱਗੇ ਅਰਦਾਸ ਕਰੋ ਕਿ ਅਸੀਂ ਮਿਹਨਤ ਕੀਤੀ ਹੈ, ਸਾਨੂੰ ਇਹਦਾ ਮਿਲਣਾ ਹੀ ਚਾਹੀਦਾ, ਕੁਛ ਨਾ ਕੁਛ ਨਾ ਦਿੰਦਾ ਜ਼ਰੂਰ ਨੇ।
ਹਾਂ। ਜੀ। ਬਿਲਕੁਲ ਜੀ। ਨਾਲੇ ਕਹਿੰਦੇ ਨੇ ਕਿ ਤੁਸੀਂ ਆਪਣਾ ਕਰਮ ਕਰਦੇ ਜਾਓ, ਪਰਮਾਤਮਾ ਫਲ ਇੱਕ ਦਿਨ ਜ਼ਰੂਰ ਲਾਉਂਦਾ, ਹਨਾ?
ਹਾਂਜੀ, ਕਰਦੇ ਜਾਓ, ਪਰਮਾਤਮਾ ਦਿਨ ਜ਼ਰੂਰ ਦਿੰਦਾ ਹੈ।
ਜੀ। ਤੇ ਭਾਜੀ, ਅਹ, ਤੁਸੀਂ ਬਾਹਰ ਵੀ ਜਾ ਕੇ ਆਏ ਹੋ ਹਨਾ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਹੁਤ ਵਧੀਆ ਅਹ, ਕਰ ਸਕਦਾ ਬੰਦਾ ਕੰਮ?
ਹਾਂਜੀ ਹਾਂ, ਉਰੇ ਰਹਿ ਕੇ ਕੰਮ ਕਰੋ, ਬਹੁਤ ਵਧੀਆ।
ਹੂੰ।
ਉੱਥੇ ਅਠਾਰਾਂ ਅਠਾਰਾਂ ਘੰਟੇ ਕੰਮ ਘੰਟੇ ਕੰਮ ਕੀਤਾ, ਮੈਨੂੰ ਤਾਂ ਨਹੀਂ ਲੱਗਿਆ ਵੀ ਕੁਛ ਅਲੱਗ ਹੈਗਾ ਉੱਥੇ।
ਹੂੰ। ਅੱਛਾ ਜੀ।
ਉਰੇ ਆਪਣੇ ਉਰੇ ਵੀ ਅਸੀਂ ਪੰਦਰਾਂ ਸੋਲਾਂ ਘੰਟੇ ਕੰਮ ਕਰਦੇ ਹਾਂ, ਪਰ ਬਹੁਤ ਵਧੀਆ।
ਹਾਂ। ਅੱਛਾ ਜੀ।
ਕੋਈ ਦੁੱਖ ਹੈ, ਤਕਲੀਫ ਹੈ, ਘਰ 'ਚ ਤਾਂ ਹੈਗੇ ਆ, ਉੱਥੇ ਕੋਈ ਨਹੀਂ ਸੁਣਦਾ।
ਹੂੰ। ਬਿਲਕੁਲ ਜੀ। ਕੋਈ ਨਹੀਂ ਸੁਣਦਾ, ਕਿਉਂਕਿ ਕਹਿੰਦੇ ਨੇ ਅ,
ਹਾਂ, ਇਹ ਹੈ, ਕਿਉਂਕਿ ਮੈਂ ਤਿੰਨ ਮਹੀਨੇ ਪਰੇਸ਼ਾਨ ਰਿਹਾ ਉੱਥੇ, ਬਿਮਾਰ ਰਿਹਾ, ਮੈਨੂੰ ਪਤਾ ਮੈਂ ਕਿਵੇਂ ਹੈਂਡਲ ਕਰਿਆ।
ਹਾਂ ਜੀ।
ਤਾਂ ਹੁਣ ਵੀ ਕਹਿੰਦਾ ਵੀ ਨਹੀਂ, ਉੱਥੇ ਕੰਮ ਕਰਨ ਦੀ ਬਜਾਏ ਉਰੇ ਕੰਮ ਕਰੋ ਆਪਣਾ।
ਵੀ ਹੂੰ।
ਕੋਈ ਵੀ ਹੈਗਾ, ਮਿਹਨਤ ਕਰੋ ਉਸਦੇ ਵਿੱਚ, ਤਾਂ ਜ਼ਰੂਰ ਸਕਸੈਸ ਹੁੰਦਾ ਅਗਲਾ।
ਜੀ। ਬਿਲਕੁਲ ਜੀ। ਅੱਛਾ ਭਾਜੀ, ਅਹ, ਜਿਵੇਂ ਕਿ ਕਹਿੰਦੇ ਸੀਗੇ ਵੀ ਬਾਹਰ ਜਾਵਾਂਗੇ ਅਸੀਂ, ਬਾਹਰ ਇਦਾਂ ਦਾ ਕੰਮ ਕਰਨਾ, ਮੁੰਡੇ ਕੁੜੀਆਂ ਦੀ ਸੋਚ ਇਦਾਂ ਦੀ ਹੋ ਗਈ ਹਨਾ ਵੀ ਅਸੀਂ ਇੱਥੇ ਨਹੀਂ, ਸਾਨੂੰ ਲੋਕੀ ਕਹਿਣਗੇ ਲੈ ਤੂੰ ਆਹ ਕੰਮ ਕਰਨਾ ਸ਼ੁਰੂ ਕਰਤਾ।
ਹੁੰਦੇ ਹੀ ਆ।
ਅਹ, ਤੁਹਾਨੂੰ ਤਾਂ ਨਹੀਂ ਕਦੀ ਕਿਸੇ ਨੇ ਕਿਹਾ ਲੈ ਹੁਣ ਤੂੰ ਕਾਟਾਂ ਦਾ ਕੰਮ ਕਰੇਂਗਾ?
ਨਹੀਂ, ਉੱਥੇ ਜਾ ਕੇ ਦੇਖੋ, ਉੱਥੇ ਜਾ ਕੇ ਮੈਂ ਇਹ ਨਹੀਂ ਕਿ ਵੀ ਚੇਅਰ ਵਾਲੀ ਜੋਬ ਕੀਤੀ ਹੈ, ਕੋਈ ਕੁਰਸੀ ਤੇ ਬੈਠ ਕੇ।
ਨਹੀਂ, ਕਿਉਂਕਿ ਮਿਹਨਤ ਆ। ਹਾਂ ਜੀ।
ਮੈਂ ਕਾਰਪੈਂਟਰ ਦਾ ਕੰਮ ਕੀਤਾ ਹੈ, ਕਲੀਨਿੰਗ ਵੀ ਕੀਤੀ ਹੈ, ਮੈਂ ਲੋਡਿੰਗ ਵੀ ਕਰੀ ਹੈ, ਠੀਕ ਹੈ ਨਾ ਜੀ।
ਹੂੰ। ਜੀ, ਬਿਲਕੁਲ। ਤੁਹਾਨੂੰ ਇਦਾਂ ਲੱਗਦਾ ਹੈ ਨਾਲੇ ਮਤਲਬ ਆਪਾਂ ਕਿਸੇ ਦੇ ਅੰਡਰ ਕੰਮ ਕਰਨਾ, ਇਹ ਆਪਣਾ ਕੰਮ ਆ।
ਤੇ ਜੇ ਹਾਂ, ਇਹ ਆਪਣਾ ਕੰਮ ਹੈ, ਜਦੋਂ ਮਰਜ਼ੀ ਕਰੋ, ਜਦੋਂ ਮਰਜ਼ੀ ਛੁੱਟੀ ਕਰੋ, ਕੋਈ ਦਿੱਕਤ ਨਹੀਂ ਹੈ।
ਜੀ। ਹੂੰ। ਜੀ।
ਜਿੰਨਾ ਮਰਜ਼ੀ ਕਰੋ, ਥੋੜਾ ਕਰ ਲਓ, ਵੱਧ ਕਰ ਲਓ, ਆਪਣਾ ਹੈ ਇਹ, ਠੀਕ ਹੈ ਨਾ ਜੀ।
ਹਾਂ। ਬਿਲਕੁਲ ਬਿਲਕੁਲ ਜੀ। ਤੇ ਭਾਜੀ, ਕਿੰਨੇ ਕੁ ਘੰਟੇ ਦੇ ਵਿੱਚ ਤੁਹਾਡਾ ਜਿਹੜਾ ਸਾਰਾ ਖਾਣਾ ਸਮਾਪਤ ਹੋ ਜਾਂਦਾ?
ਅਸੀਂ ਦੇਖੋ ਸਵੇਰੇ ਲੱਗਦੇ ਹਾਂ ਇਹਨੂੰ ਤਿਆਰ ਕਰਨ ਤੇ ਇੱਕ ਵਜੇ ਇੱਥੇ ਆਈਦਾ, ਤੇ ਉਸ ਤੋਂ ਬਾਅਦ ਵੀ ਇਹ ਖੜਦੇ ਨੇਗੇ।
ਹਾਂ। ਅੱਛਾ ਜੀ। ਹਾਂ।
ਮੈਂ ਪੰਜ ਵਜੇ ਤੱਕ ਫਿਰ ਵੀ ਤਿਆਰ ਕਰਕੇ ਲੈ ਕੇ ਆਉਂਦਾ ਰਹਿੰਦਾ।
ਅੱਛਾ ਜੀ, ਮਤਲਬ ਕਿ ਹਾਂ ਬਿਲਕੁਲ।
ਅੱਜ ਮੈਨੂੰ ਇਹ ਸੀਗਾ ਚਲੋ ਤੁਸੀਂ ਆਓਗੇ, ਉਸ ਕਰਕੇ ਥੋੜ੍ਹਾ ਜਿਹਾ ਜਲਦੀ।
ਮੈਮ, ਫਿਰ ਇੱਥੇ ਸਾਰਾ ਤੁਸੀਂ ਸਾਂਭਦੇ ਹੋ?
ਹਾਂਜੀ,
ਜੀ। ਤੇ ਭਾਜੀ ਆਪਣਾ ਤੁਸੀਂ ਫਿਰ ਸਾਨੂੰ ਕੀ ਖਵਾਓਗੇ? ਮੈਨੂੰ ਥੋੜਾ ਟੇਸਟ ਕਰਵਾ ਦਿਓ ਸਾਰੀਆਂ ਚੀਜ਼ਾਂ ਥੋੜਾ ਥੋੜਾ।
ਤੁਸੀਂ ਦੱਸੋ ਕੀ ਖਾਓਗੇ?
ਤੇ ਅਹ, ਤੁਸੀਂ ਆਪਣੇ ਪਹਿਲਾਂ ਮੈਨੂੰ ਸੂਪ ਟੇਸਟ ਕਰਵਾ ਦਿਓ।
ਠੀਕ ਹੈ।
ਭਾਜੀ, ਜਦੋਂ ਤੁਸੀਂ ਸੂਪ ਬਣਾਉਂਦੇ ਹੋ, ਜੇ ਕੋਈ ਤੁਹਾਨੂੰ ਪੁੱਛੇ ਕਿ ਤੁਸੀਂ ਇਹਦੇ ਵਿੱਚ ਕੀ ਕੀ ਪਾਉਂਦੇ ਹੋ, ਤੁਸੀਂ ਆਪਣਾ ਦੇ- ਦੱਸ ਦਿੰਦੇ ਹੋ ਉਸਦੇ ਸੀਕ੍ਰੇਟ?
ਸੀਕਰੇਟ ਤਾਂ ਦੇਖੋ ਕੋਈ ਨਹੀਂ ਵੀ ਦੱਸਦਾ ਹੈਗਾ, ਬਟ ਇਹ ਹੈ ਕਿ ਜੈਨੂਅਨ ਤਿਆਰ ਕੀਤਾ ਹੋਇਆ।
ਹਾਂ। ਅੱਛਾ ਜੀ।
ਹਾਂਜੀ ਹਾਂ, ਕੋਈ ਬਾਜ਼ਾਰ ਦੀ ਕੋਈ ਚੀਜ਼ ਆਈਟਮ ਨਹੀਂ ਹੈ ਇਹਦੇ ਵਿੱਚ ਐਡ ਕਰੀ ਹੋਈ।
ਜੀ ਬਿਲਕੁਲ ਬਿਲਕੁਲ। ਅ, ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਭਾਜੀ ਨੇ ਕੋਰਨ ਪਾਏ, ਉਸ ਤੋਂ ਬਾਅਦ ਉਹਨਾਂ ਨੇ ਪਾਇਆ ਵੈਜੀਟੇਬਲਸ, ਵੈਜੀਟੇਬਲਸ ਤੋਂ ਬਾਅਦ ਉਹਨਾਂ ਨੇ ਮਸਾਲਾ ਪਾਇਆ ਨਾ ਤੁਸੀਂ?
ਪਨੀਰ, ਹਾਂਜੀ,
ਤੇ ਮਸਾਲਾ ਪਾਉਣ ਤੋਂ ਬਾਅਦ ਫਿਰ ਤੁਸੀਂ ਲੈਮਨ ਪਾਇਆ, ਤੇ ਇਸ ਤੋਂ ਬਾਅਦ ਪਾਇਆ ਮਸ਼ਰੂਮ ਸੂਪ।
ਤੇ ਕੋਰਨ ਕਰਮ ਨੇ, ਕਰਮਜ਼ ਨੇ ਬ੍ਰੈਡ ਦੇ।
ਇਹ ਕੀ? ਓਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪ੍ਰਪੇਅਰ ਕੀਤਾ ਹੋਇਆ। ਸੋ ਆਪਾਂ ਹੁਣ ਟੇਸਟ ਕਰਕੇ ਦੱਸਾਂਗੇ ਕਿ ਭਾਜੀ ਉਹਨਾਂ ਦਾ ਸੂਪ ਕਿਵੇਂ ਆ, ਕਿਉਂਕਿ ਮੈਂ ਜ਼ਿਆਦਾਤਰ ਦੇਖਿਆ ਕਿ ਲੋਕ ਇੱਥੇ ਆ ਕੇ ਰੁਕਦੇ ਨੇ। ਸੋ ਆਪਾਂ ਮਿਕਸ ਕਰ ਲਈਏ ਪਹਿਲਾਂ, ਕਿਉਂਕਿ ਭਾਜੀ ਉਹਨਾਂ ਨੇ ਗਰਮ ਗਰਮ ਤਾਜ਼ਾ ਤਾਜ਼ਾ ਆਪਾਂ ਨੂੰ ਸੂਪ ਪਾ ਕੇ ਦਿੱਤਾ ਹੈ। ਸੋ ਦੇਖ ਸਕਦੇ ਹੋ ਤੁਸੀਂ, ਤੇ ਖਾ ਕੇ ਦੇਖਦੇ ਹਾਂ, ਸੌਰੀ ਪੀ ਕੇ ਦੇਖਦੇ ਹਾਂ। ਹੂੰ।
ਕੀ
ਬਹੁਤ ਵਧੀਆ ਲੈਮਨ ਦਾ ਟੇਸਟ ਹੈ।
ਅੱਛਾ,
ਇਹ ਭਾਜੀ ਸਿਆਲਾਂ 'ਚ ਚੱਲਦਾ ਕਿ ਗਰਮੀਆਂ 'ਚ ਵੀ ਚੱਲਦਾ?
ਇਹ ਗਰਮੀ 'ਚ ਤਾਂ ਆਫ ਕਰ ਦਈਦਾ ਜੀ।
ਅੱਛਾ, ਸੂਪ ਆਫ ਕਰ ਦਿੰਦੇ ਹੋ।
ਹਾਂਜੀ, ਅਗਸਤ ਤੇ ਸਟਾਰਟ ਕਰ ਦਿੰਦੇ ਹਾਂ ਤੇ ਅਪ੍ਰੈਲ ਮਈ ਦੇ ਵਿੱਚ ਜਾ ਕੇ ਆਫ ਕਰ ਦਿੰਦੇ ਹਾਂ।
ਅੱਛਾ ਜੀ,
ਹਾਂਜੀ, ਅਰੇ ਗਰਮੀਆਂ ਦੇ ਵਿੱਚ ਆਈਸਕ੍ਰੀਮ ਸਟਾਰਟ ਕਰ ਦਿੰਦੇ ਹਾਂ ਅਸੀਂ।
ਗਰਮੀਆਂ 'ਚ ਨਾਲੇ ਰਬੜੀ ਫਲੂਦਾ ਤੇ
ਅੱਛਾ ਜੀ, ਠੀਕ ਹੈ, ਠੀਕ ਹੈ।
ਰਬੜੀ ਫਲੂਦਾ ਹੁੰਦਾ, ਉਹ ਵੀ ਆਪ ਹੀ ਪ੍ਰਿਪੇਅਰ ਕਰਦੇ ਹਾਂ, ਕੁਲਫੀ ਵੀ।
ਹੂੰ ਆਪ ਹੀ ਕਰ। ਅੱਛਾ ਜੀ, ਤੁਸੀਂ ਦੇਖੋਗੇ ਪੂਰਾ ਖਾਧਾ ਵੀ ਜਾਂਦਾ, ਤੁਹਾਡਾ ਪੇਟ ਵੀ ਭਰੂਗਾ ਔਰ ਤੁਹਾਨੂੰ ਨਿਊਟ੍ਰੀਸ਼ਨ ਵੀ ਮਿਲੂਗਾ, ਠੀਕ ਹੈ।
ਹਾਂਜੀ, ਕੁਲਫੀ ਵੀ।
ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਨੀਰ ਵੀ ਹੈ ਔਰ ਹਰੀ ਮਿਰਚ ਵੀ ਹੈ ਤੇ ਆਪਣਾ ਮਸ਼ਰੂਮ ਤਾਂ ਆਲਰੇਡੀ ਹੈ ਹੀ ਨਹੀਂ, ਕਿਉਂਕਿ ਮਸ਼ਰੂਮ ਸੂਪ ਹੈ। ਅੱਛਾ ਭਾਜੀ, ਤੁ- ਤੁਹਾਨੂੰ ਲੱਗਦਾ ਕਿ ਅਹ, ਹੁਣ ਜਿਹੜੇ ਪੰਜਾਬੀ ਨੇ ਕੰਮ ਕਰਨ ਲੱਗ ਗਏ ਨੇ, ਨੌਜਵਾਨ ਦੀਆਂ ਮੈਂ ਕਾਟਾਂ ਕਾਫੀ ਵੇਖ ਵੇਖਦੀ ਹਾਂ ਵੀ ਪਹਿਲਾਂ ਨਾਲੋਂ ਫਰਕ ਪਿਆ ਹੁਣ?
ਫਿਰ ਹੁਣ ਹਾਂ, ਹੁਣ ਹਲੇ ਦਸ ਕੁ ਪਰਸੈਂਟ ਫਰਕ ਫਰਕ ਪਿਆ ਸਿਰਫ ਦੋ ਪੰਜ ਚਾਰ ਸਾਲਾਂ ਦੇ ਵਿੱਚ, ਜ਼ਿਆਦਾ ਨਹੀਂ।
ਫਰਕ ਪਿਆ, ਹਾਂ।
ਉਸ ਤੋਂ ਪਹਿਲਾਂ ਸਾਰੇ ਹਿਚਕਿਚਾਉਂਦੇ ਸੀਗੇ, ਬਾਹਰੋਂ ਵੀ ਆ ਕੇ ਵੀ ਇੱਥੇ ਕੰਮ ਕਰਨ ਲੱਗੇ ਨੇ ਮੇਰੇ ਵਰਗੇ।
ਤੇ ਅੱਧੇ ਬਾਹਰੋਂ ਵੀ ਮੁੜ ਕੇ ਆਏ ਨੇ। ਜੀ ਬਿਲਕੁਲ, ਇਹ ਵੀ ਹੈ। ਅ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੇਰਾ ਨਿਊਟਰੀ ਕੁਲਚਾ ਜਿਹੜਾ ਉਹ ਲੱਗਣ ਜਾ ਰਿਹਾ ਹੈ।
ਹਾਂਜੀ,
ਸੋ ਦੇਖਦੇ ਹਾਂ, ਆਪਣੀ ਪਲੇਟ ਵੀ ਜਿਹੜੀ ਹੈ ਰੈਡੀ ਹੋ ਰਹੀ ਹੈ। ਸੋ ਨਿਊਟਰੀ ਕੁਲਚਾ ਰੈਡੀ। ਤੁਸੀਂ ਦੇਖ ਸਕਦੇ ਹੋ ਕਿ ਸਾਫ ਸਫਾਈ ਦਾ ਵੀ ਕਿੰਨਾ ਖਾਸ ਧਿਆਨ ਰੱਖਿਆ ਹੋਇਆ ਹੈ। ਇੱਧਰ ਇਹਨਾਂ ਨੇ ਅਗਰਬੱਤੀ ਲਾਈ ਹੋਈ ਹੈ ਤੇ ਤਾਂ ਜੋ ਜਿਹੜੀ ਪੋਜ਼ਿਟਿਵ ਵਾਈਬ ਜਿਹੜੀ ਆਵੇ। ਸੋ ਆਪਣੀ ਪਲੇਟ ਵੀ ਜਿਹੜੀ ਹੈ ਰੈਡੀ ਹੋ ਗਈ ਹੈ।
ਟੇਬਲ ਲਿਆ, ਉਹ ਸਟੈਂਡਿੰਗ ਟੇਬਲ ਲਿਆ।
ਸੋ ਦੋਸਤੋ, ਦੇਖ ਸਕਦੇ ਹੋ ਨਿਊਟਰੀ ਦੇ ਵਿੱਚ ਮੱਖਣ ਪਾਇਆ ਹੋਇਆ ਆ, ਦੇਖੋ ਕਿਵੇਂ ਤੈਰ ਰਿਹਾ ਨਾ। ਤੇ ਇੱਧਰ ਹੈ ਆਪਣੇ ਪੁਦੀਨੇ ਦੀ ਚਟਨੀ ਹੈ, ਪੁਦੀਨਾ ਚਟਨੀ, ਔਰ ਇੱਧਰ ਲੈਮਨ ਤੇ ਆਪਣਾ ਸਲਾਦ।
ਹਾਂਜੀ,
ਸੋ ਤੁਸੀਂ ਇਸ ਲੈਮਨ ਨੂੰ ਨਾ ਤੁਸੀਂ ਸਬਜ਼ੀ ਦੇ ਵਿੱਚ ਪਾ ਕੇ ਵੀ ਖਾ ਸਕਦੇ ਹੋ। ਇਹ ਤੁਹਾਡੀ ਇੱਛਾ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਖਾਣਾ ਨਾ, ਚਾਹੇ ਤੁਸੀਂ ਆਪਣੇ ਸੈਲਡ ਤੇ ਪਾਓ, ਚਾਹੇ ਤੁਸੀਂ ਇਸ 'ਚ ਮਿਲਾ ਕੇ ਪਾਓ। ਕਹਿੰਦੇ ਵੀ ਜੇ ਨਮਕ ਜ਼ਿਆਦਾ ਹੋਇਆ ਤਾਂ ਉਹਦੇ ਨਾਲ ਬੈਲੈਂਸ ਹੋ ਜਾਂਦਾ ਨਿੰਬੂ ਨਾਲ। ਮੈਂ- ਮੇਰੇ ਤਾਂ ਇਹੀ ਮੰਨਣਾ ਹੈ ਕਿ ਬੈਲੈਂਸ ਹੋ ਜਾਂਦਾ। ਹੂੰ ਲਾਜਵਾਬ ਸੱਚੀ ਦੋਸਤੋ, ਸੱਚੀ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ, ਕਿਉਂਕਿ ਜਿਹੜੀ ਚੀਜ਼ ਖਾਣ ਵਾਲੀ ਹੈ ਉਹਨੂੰ ਆਪਾਂ ਸਹੀ ਕਵਾਂਗੇ, ਜਿਸ 'ਚ ਕੁਝ ਕਮੀ ਆਊਗੀ ਉਹ ਵੀ ਆਪਾਂ ਸਹੀ ਦੱਸਾਂਗੇ, ਪਰ ਮੈਨੂੰ ਇਸ 'ਚ ਕੋਈ ਕਮੀ ਨਹੀਂ ਨਜ਼ਰ ਆ ਰਹੀ, ਕਿਉਂਕਿ ਅਸੀਂ ਉਸੇ ਥਾਂ ਤੇ ਹੀ ਜਾਂਦੇ ਹਾਂ ਜਿੱਥੇ ਸਭ ਤੋਂ ਬੈਸਟ ਫੂਡ ਹੁੰਦਾ ਹੈ, ਜਿੱਥੇ ਸਾਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਦੇ ਰਿਵਿਊ ਜਿਹੜੇ ਹੁੰਦੇ ਨੇ ਪੋਜ਼ਿਟਿਵ ਹੁੰਦੇ ਨੇ।
ਦੇਖੋ, ਇਹ ਕੁਲਚਾ ਮੈਂ ਸਪੈਸ਼ਲ ਬਣਵਾਉਣ ਲੱਗਿਆ ਜੀ।
ਅੱਛਾ ਜੀ, ਕਿਹੜੇ ਕੁਲਚਾ?
ਹਾਂਜੀ, ਨਿਊਟਰੀ ਕੁਲਚੇ ਦੇ ਨਾਲ ਇਹ ਮੇਥੀ ਵਾਲਾ ਕੁਲਚਾ।
ਹਾਂਜੀ, ਇਹ ਮੇਥੀ ਵਾਲਾ ਕੁਲਚਾ ਇਹ ਤੁਹਾਡਾ ਸਪੈਸ਼ਲ ਆ?
ਹਾਂਜੀ, ਸਪੈਸ਼ਲ ਹੈ। ਇਹਦੇ ਨਾਲ ਸਾਰੀ ਆਈਟਮ ਸਪੈਸ਼ਲ ਹੀ ਹੈ।
ਅ, ਅੱਛਾ ਜੀ, ਹੂੰ,
ਧਨੀਆ ਪੁਦੀਨੇ ਦੀ ਚਟਨੀ, ਨਿਊਟਰੀ, ਠੀਕ ਹੈ, ਇਹ ਕੁਲਚੇ ਵੀ ਸਪੈਸ਼ਲ ਨੇ।
ਠੀਕ ਹੈ, ਓਕੇ। ਸੋ ਦੋਸਤੋ ਤੁਸੀਂ ਦੇਖ ਸਕਦੇ ਹੋ, ਮੈਨੂੰ ਤਾਂ ਲੱਗਿਆ ਸੀ ਕਿ ਸ਼ਾਇਦ ਇਹ ਪਹਿਲਾਂ ਕੁਲਚਾ ਹੀ ਅ, ਕਰਦੇ ਨੇ, ਲੋਕਾਂ ਨੂੰ ਸਰਵ ਕਰਦੇ ਨੇ, ਪਰ ਨਹੀਂ, ਤੁਸੀਂ ਕੁਲਚਾ ਦੇਖੋ, ਉੱਪਰ ਮੇਥੀ ਲੱਗੀ ਹੋਈ ਹੈ, ਤਾਂ ਮੇਥੀ ਦਾ ਟੇਸਟ ਵੀ ਆ ਰਿਹਾ।
ਇਹ ਆਰਡਰ ਤੇ ਬਣਵਾਉਣਾ। ਅੱਛੀ ਲੱਗੀ ਹੈ।
ਸੋ ਇਹ ਸਪੈਸ਼ਲਿਟੀ ਇਸ ਕੁਲਚੇ ਦੀ। ਸੋ ਭਾਜੀ ਉਹਨੇ ਖੁਦ ਆਰਡਰ ਤੇ ਖੁਦ ਬਣਵਾਉਂਦੇ ਨੇ, ਹਨਾ?
ਹਾਂਜੀ, ਬਣਵਾਉਣਾ।
ਤੁਸੀਂ ਆਪ ਬਣਵਾਉਂਦੇ ਹੋ। ਤੇ ਭਾਜੀ ਆਪਣੀ ਲੋਕੇਸ਼ਨ ਦੱਸ ਦਿਓ ਮੇਰੇ ਵੀਵਰਸ ਨੂੰ ਤੇ ਨਾਲੇ ਫੋਨ ਨੰਬਰ ਦੱਸਿਓ, ਕਿਉਂਕਿ ਕਈ ਵਾਰੀ ਲੋਕੇਸ਼ਨ ਦਾ ਨਹੀਂ ਉਹਨਾਂ ਨੂੰ ਪਤਾ ਲੱਗਦਾ, ਤੁਹਾਨੂੰ ਫੋਨ ਕਰਕੇ ਉਹ ਆ ਸਕਦੇ ਨੇ।
ਠੀਕ ਹੈ। ਸਾਡੀ ਲੋਕੇਸ਼ਨ ਹੈਗੀ ਹੈ ਜੀ near Iqbal Inn hotel, Rajpura road, Patiala,
ਤੇ ਭਾਜੀ phone number?
S S T Nagar. Phone number ਹੈਗਾ ਜੀ double nine one double four five three nine eight one.
ਹੂੰ ਜੀ ਜੀ। ਆ ਸੋ ਦੋਸਤੋ ਭਾਜੀ ਨੇ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਹੈ, ਭਾਜੀ ਉਹਨਾਂ ਨੇ ਆਪਣਾ ਫੋਨ ਨੰਬਰ ਦੱਸ ਦਿੱਤਾ ਹੈ। ਅਗਰ ਤੁਹਾਨੂੰ ਫੋਨ ਨੰਬਰ ਦਾ ਨਹੀਂ ਪਤਾ ਲੱਗਿਆ ਤਾਂ ਮੇਰੀ ਸਕਰੀਨ ਦੇ ਉੱਪਰ ਭਾਜੀ ਉਹਨਾਂ ਦਾ ਨੰਬਰ ਵੀ ਚੱਲਦਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇੱਥੇ ਜ਼ਰੂਰ ਆ ਸਕਦੇ ਹੋ ਅਗਰ ਜੇ ਤੁਹਾਨੂੰ ਇਸ ਲੋਕੇਸ਼ਨ ਦਾ ਨਹੀਂ ਪਤਾ ਲੱਗਦਾ। ਸੋ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ, ਮੇਰੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਮੈਂਟਾਂ ਵਿੱਚ ਦੱਸਿਓ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ, ਉਹ ਵੀ ਜ਼ਰੂਰ ਦੱਸਣਾ। ਧੰਨਵਾਦ।